ਇੱਕ ਪਾਸੇ ਤਾਂ Punjab ਦੀਆਂ ਸਰਕਾਰਾਂ ਐਨ ਆਰ ਆਈਆਂ ਨੂੰ ਕਹਿੰਦੀਆਂ ਨੇ ਕਿ ਤੁਸੀਂ ਇੱਥੇ ਆ ਕੇ ਇਨਵੈਸਟਮੈਂਟ ਕਰੋ, ਤੁਹਾਡੇ ਨਾਲ ਅਸੀਂ ਪੂਰਾ ਇਨਸਾਫ ਦੇਵਾਂਗੇ, ਪਰ ਦੂਜੇ ਪਾਸੇ ਐਨ ਆਰ ਆਈਆਂ ਨਾਲ ਕੀ ਹੁੰਦਾ ਹੈ, ਇਸ ਦੀ ਤਾਜ਼ਾ ਉਦਾਹਰਨ ਸਾਹਮ- ਤੁਹਾਡੇ ਸਾਹਮਣੇ ਹੈ। ਮੇਰੇ ਨਾਲ ਮੌਜੂਦ ਹੈ ਕੈਨੇਡਾ ਤੋਂ ਆਏ N R I Gurvinder Singh ji.
Gurvinder Singh.
Gurvinder ji, ਤੁਸੀਂ ਆਏ ਸੀਗੇ ਥੋੜ੍ਹੇ ਦਿਨ ਪਹਿਲਾਂ ਇੱਥੇ ਤੇ ਤੁਹਾਨੂੰ ਇੱਕ ਥਾਣੇ ਤੋਂ ਫੋਨ ਆਂਦਾ, ਥਾਣੇ ਵਿੱਚ ਦੱਸਿਆ ਜਾਂਦਾ ਕਿ ਤੁਹਾਡੇ ਖਿਲਾਫ ਇੱਕ ਕੰਪਲੇਂਟ ਦਰਜ ਹੋ ਗਈ ਹੈ। ਉਸ ਤੋਂ ਬਾਅਦ ਤੁਹਾਡੇ ਨਾਲ ਉੱਥੇ ਜਾ ਕੇ ਮਾਰਕੁੱਟ ਕੀਤੀ ਜਾਂਦੀ, ਕਿਉਂ ਕੀਤੀ ਜਾਂਦੀ ਹੈ, ਸਾਰਾ ਦੱਸੋ ਕੀ ਹੋਇਆ ਸੀ, ਤੁਹਾਨੂੰ ਕਿਹਦਾ ਫੋਨ ਆਇਆ ਸੀ?
ਭਾਜੀ, ਮੈਨੂੰ ਜਾਂ ਉੱਥੇ ਚੌਂਕੀ ਇੰਚਾਰਜ ਦਾ ਫੋਨ ਆਇਆ ਸੀ ਲਮੀਨ ਦਾ ਕਿ ਇੱਦਾਂ ਇੱਦਾਂ ਤੇਰੇ ਤੇ ਕੰਪਲੇਂਟ ਹੈਗੀ ਆ, ਰਾਈਟ? ਤੇ ਮੈਂ ਇੱਕ ਸਿੰਪਲੀ ਤਰ੍ਹਾਂ ਜਿੱਦਾਂ ਅਸੀਂ ਬਾਹਰ ਜਾਂਦੇ ਹਾਂ ਉੱਦਾਂ ਹੀ ਮੈਂ ਚਲ ਗਿਆ, ਰਾਈਟ? ਠੀਕ ਆ, ਮੈਂ ਕਿਸੇ ਤੋਂ ਫੋਨ ਨਹੀਂ ਕਰਾਇਆ, ਕੁਛ ਨਹੀਂ ਗਿਆ, ਤੇ ਮੇਰੇ ਜਾਂਦੇ ਤੇ ਉੱਥੇ ਕੁੱਟਮਾਰ ਹੋਈ ਹੈ ਬਹੁਤ ਜ਼ਿਆਦਾ। ਮੈਂ ਇਹੀ ਕਹੂੰਗਾ, ਮੇਰੇ ਨਾਲ ਉਹ ਲਮੀਨ
ਕਿੰਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਲਵ ਲਵਨੀਤ ਹਾਂ, ਲਵਨੀਤ।
ਚੌਂਕੀ ਚਾਰ ਨੇ, ਲਮਲੀਨ ਲਮਲੀਨ ਆ ਉਹਦਾ ਪੂਰਾ ਨਾਮ ਹੈ ਨਾ, ਉਸ ਬੰਦੇ ਨੇ ਕੀਤੀ ਹੈ। ਉੱਥੇ ਪੰਚਾਇਤ ਬੈਠੀ। ਮੈਂ ਲੰਬੀ ਗੱਲ ਹੁਣ ਬਹੁਤ ਦੱਸ ਚੁੱਕਾ, ਉਨੀ ਨਹੀਂ ਮੈਂ ਕਰਨੀ ਕਿ ਮੈਂ ਇਹ ਚਾਹੁੰਦਾ ਕਿ ਇਦਾਂ ਹੀ ਹੁੰਦੀ ਹੈ ਭਗਵੰਤ ਮਾਨ ਸਾਹਿਬ ਐਨ ਆਰ ਆਈ ਬੰਦਿਆਂ ਨਾਲ ਕੁੱਟਮਾਰ ਕਰਾਉਣਾ। ਤੂੰ ਕਹਿਣਾ ਕਿ ਨਹੀਂ ਹੁੰਦੀ, ਤੂੰ ਦੇਖ ਲੈ ਫਿਰ। ਮੈਨੂੰ ਹੁਣ ਇਨਸਾਫ ਦੇ, ਮੇਰੇ ਬੰਦਿਆਂ ਨੂੰ ਇਨਸਾਫ ਦੇ। ਆ ਬੰਦਿਆਂ ਤੋਂ ਮੇਰੇ ਚਾਟੇ ਮਰਵਾਏ, ਉੱਥੇ ਸਾਰੀ ਪੰਚਾਇਤ ਪਿੰਡ ਦੀ ਸਾਹਮਣੇ ਮੇਰੇ ਆਏ। ਉਹ ਬੰਦੇ ਦਾ ਕੀ ਰਾਈਟ ਉਹਨੂੰ ਦਿੱਤੇ ਆ, ਕਿਹਨੇ ਉਹਨੂੰ ਰਾਈਟ ਦਿੱਤੇ ਆ?
ਤਾਂ ਤੁਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਖਿਲਾਫ ਕੀ ਸ਼ਿਕਾਇਤ ਦਰਜ ਕਰਾਈ ਹੈ?
ਮੈਂ ਮੈਂ ਸਾਰੀਆਂ ਪੁੱਛੀਆਂ ਜੀ, ਮੈਨੂੰ ਦੱਸੋ ਕਿਹੜੀ ਕੰਪਲੇਂਟ ਆ। ਉਹਨਾਂ ਨੇ ਕਦੇ ਉਹ ਬੰਦਾ ਕਹਿ ਦਿੰਦਾ ਸੀਗਾ ਤੇਰੇ ਤੇ ਆਹ ਅਵਾਰਾਗਰਦੀ ਦਾ ਪਰਚਾ ਪਾਵਾਂਗਾ, ਕਦੇ ਤੂੰ ਤੇਰੇ ਤੇ ਮਾਹੌਲ ਖਰਾਬ ਕਰਨ ਦਾ ਪਰਚਾ ਪਾਵਾਂਗੇ, ਕਦੇ ਆਹ ਪਾਵਾਂਗੇ। ਮੈਂ ਜੀ ਜਿਹੜਾ ਮਰਜ਼ੀ ਪਾ ਦਿਓ, ਪਰਚਾ ਪਾ ਦਿਓ ਤੁਸੀਂ, ਮੈਂ ਕਹਿਣਾ ਪਰਚਾ ਪਾ ਦਿਓ, ਤੇ ਤੁਸੀਂ ਮੇਰੇ ਬੰਦਿਆਂ ਨੂੰ ਕਾਹਤੇ ਕੁੱਟਦੇ ਆ?
ਕੀ ਕੋਈ ਆਈਡੀਆ ਦੱਸਿਆ ਹੋਣਗੇ ਕਿ ਕੀ ਕੰਪਲੇਂਟ ਆਈ ਹੈ, ਤੁਸੀਂ ਸ਼ੰਕਰ ਚ ਕੀ ਕਰਨ ਗਏ ਸੀ, ਉੱਥੇ ਸਰੀ ਜਿਹੜਾ ਪਿੰਡ ਆ ਉੱਥੇ ਕੀ ਕਰਨ ਗਏ?
ਮੈਨੂੰ ਇਹ ਬਾਰ-ਬਾਰ ਇਹੀ ਕਹੀ ਜਾਂਦਾ ਸੀ ਤੂੰ ਇਹਨਾਂ ਤੇ ਕੇਸ ਕਾਹਤੇ ਕੀਤੇ ਆ, ਤੂੰ ਕੇਸ ਕਾਹਤੇ ਕਰਦਾ। ਮੇਰੇ ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ, ਮੱਖਣ ਸੰਧੂ ਨੇ, ਮੱਖਣ ਸਿੰਘ ਸੰਧੂ ਉਹਦਾ ਨਾਂ, ਮੇਰਾ ਸਾਲਾ ਵਾ ਸਕਾ, ਵੀ ਇਹਨਾਂ ਤੇ ਤੂੰ ਪਰਚੇ ਕਾਹਤੇ ਕਰਾਉਣਾ ਵਾ ਜਾਂ ਆਹ ਕਾਹਤੇ ਕੇਸ ਕਰਦਾ ਜਾਂ ਆਹ ਕਰਦਾ।
ਕਿੰਨਾ ਤੇ ਕਿੰਨਾ ਦੀ ਉਹ ਕਿੰਨਾ ਦੀ ਗੱਲ ਕਰ ਰਹੇ ਹੋ
ਮੈਂ ਕਿਹਾ ਜੀ ਉਹ ਮੇਰੇ ਵਕੀਲ ਨਾਲ ਗੱਲ ਕਰ ਲਓ, ਮੈਂ ਇਹਨਾਂ ਦਾ ਕੋਰਟ ਕੇਸ ਚੱਲਦੇ ਆ, ਉਹਨਾਂ ਤੇ ਦੋ ਕਰੋੜ ਚਾਲੀ ਲੱਖ ਦਾ ਕੇਸ ਚੱਲਦਾ ਇੱਕ ਚੱਕਾਂ ਦਾ, ਜਿਹੜਾ ਕਿ ਮੇਰਾ ਉਹਨਾਂ ਨਾਲ ਲੈਣ ਦੇਣ ਹੋਇਆ ਹੋਇਆ ਸੀਗਾ।
ਜੀ?
ਉਹ ਪੁਲਿਸ ਦੇ ਵਿੱਚ ਵੀ ਕੰਪਲੇਂਟਾਂ ਗਈਆਂ, ਸਾਰਾ ਕੁਝ ਹੋਇਆ। ਮੈਂ ਜੀ ਤੂੰ ਉਹਨਾਂ ਤੋਂ ਲੈ ਲਓ। ਕਹਿੰਦਾ ਤੂੰ ਆਹ ਕੇਸ ਕਰਤੇ ਉਹਨਾਂ ਤੇ ਮਾਨਹਾਨੀ ਦਾ ਕੇਸ ਕੀਤਾ। ਕਹਿੰਦਾ ਤੂੰ ਆਹ ਕੇਸ ਆਹ ਆਹ ਤੂੰ ਭੈਣ ਇੱਦਾਂ ਗਾਲਾਂ ਕੱਢਦਾ ਸੀ, ਪਰ ਹੁਣ ਮੈਂ ਨਹੀਂ ਕੱਢਦਾ, ਰਾਈਟ? ਵੀ ਤੂੰ ਆਹ ਜ਼ਮੀਨ ਦਾ ਤੂੰ ਉੱਥੇ ਦਾ ਕੀ ਲੱਗਦਾ ਇਹ ਕਰਦਾ। ਮੈਂ ਕਿਹਾ ਜੀ ਇਹ ਮੈਨੂੰ ਵਕੀਲ ਨੇ ਦਿੱਤੀ ਆ, ਡਿਸੀਜਨ ਦਿੱਤਾ, ਉਹ ਕੋਰਟ 'ਚ ਲੈ ਕੇ ਜਾਊਗਾ, ਆਪ ਹੀ ਫੈਸਲਾ ਕਰ ਲੂਗਾ, ਤੁਸੀਂ ਮੇਰੇ ਵਕੀਲ ਨਾਲ ਗੱਲ ਕਰ ਲਓ।
ਅੱਛਾ, ਹੁਣ ਤੁਸੀਂ ਕੀ ਡਿਮਾਂਡ ਕਰ ਰਹੇ ਹੋ?
ਮੈਂ ਤਾਂ ਇਹੀ ਡਿਮਾਂਡ ਕਰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੈਨੂੰ ਭਗਵੰਤ ਮਾਨ ਤੋਂ ਸ਼ੋਰਟੀ ਮਿਲਣੀ ਚਾਹੀਦੀ ਹੈ ਕਿ ਮੈਂ ਇੱਥੇ ਠੀਕ ਠਾਕ ਹਾਂ, ਰਾਈਟ? ਜਾਂ ਇਦਾਂ ਹੀ ਕਰੇਗਾ, ਇਦਾਂ ਹੀ ਪੁਲਿਸ ਕਰੂਗੀ ਤੇਰੀ। ਆਹ ਬੰਦਿਆਂ ਦਾ ਹਾਲ ਪੁੱਛ ਲਓ ਜਿਹੜੇ ਆਮ ਬੰਦੇ ਆ, ਮੇਰਾ ਡਰਾਈਵਰ ਬਣ ਕੇ ਆਇਆ ਇੱਕ ਸਿਕਿਉਰਿਟੀ ਵਾਲਾ, ਉਹ ਗਿੱਲ ਨੂੰ ਜਾ ਕੇ ਪੁੱਛ ਲਓ ਜਿਹੜੇ ਬੰਦੇ ਦੇ ਆ ਇੰਨੇ ਸੱਟਾਂ ਮਾਰੀਆਂ। ਆਮ ਬੰਦਿਆਂ ਦਾ ਕਿਉਂ ਜਦੋਂ ਮੈਨੂੰ ਇਨਸਾਫ ਨਹੀਂ ਮਿਲਦਾ, ਇਹਨਾਂ ਨੂੰ ਕਿੱਦਾਂ ਦਓਗੇ ਤੁਸੀਂ?
ਜੀ ਇਹ ਤੁਹਾਡੇ ਨਾਲ ਗਏ ਸੀ ਉਸ ਦਿਨ?
ਇਹ ਨਾਲ ਗਏ ਸੀ।
ਤੁਹਾਡਾ ਕੀ ਨਾਮ ਹੈ ਜੀ?
ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਜੀ, ਦੱਸੋ ਤੁਸੀਂ ਇਹਨਾਂ ਨਾਲ ਕੀ ਕਰਨ ਗਏ ਸੀ, ਕੀ ਉਹ ਤੁਸੀਂ ਇਹਨਾਂ ਦੇ ਲੱਗਦੇ?
ਮੈਂ ਇਹ ਬਾਹਰੋਂ ਕੈਨੇਡਾ ਤੋਂ ਜਦੋਂ ਵੀ ਆਉਂਦੇ ਆ ਨਾ, ਇੱਕ ਮੇਰਾ ਫਰੈਂਡ ਆ, ਜਾਂ ਉਹਨਾਂ ਨੂੰ ਹਾਇਰ ਕਰਦੇ ਆ ਜਾਂ ਮੈਨੂੰ ਹਾਇਰ ਕਰਦੇ ਨੇ।
ਐਜ਼ ਅ ਸਿਕਿਉਰਿਟੀ ਪਰ
ਅਸੀਂ ਅਸੀਂ ਹਾਂਜੀ, ਐਜ ਅ ਸਿਕਿਉਰਿਟੀ ਪਰਸਨ ਦੇ ਹਿਸਾਬ ਨਾਲ ਅਸੀਂ ਗੱਡੀ ਵੀ ਚਲਾ ਲੈਂਦੇ ਆ, ਬਾਉਂਸਰ ਦਾ ਕੰਮ ਵੀ ਨਾਲ ਕਰ ਲੈਂਦੇ ਆ ਜੀ।
ਜੀ।
ਤੇ ਇਹਨਾਂ ਦੀ ਕਾਲ ਆਈ, ਕਹਿੰਦੇ ਮਾਰਨਿੰਗ ਆਪਾਂ ਨਕੋਦਰ ਜਾਣਾ। ਮੈਂ ਕਿਹਾ ਠੀਕ ਆ ਜੀ।
ਜੀ
ਮਾਰਨਿੰਗ ਇਹਨਾਂ ਨੇ ਬਾਰਾਂ ਵਜੇ ਮੈਨੂੰ ਗਿੱਲਾਂ ਵਾਲੀ ਨਹਿਰ ਤੋਂ ਲਿਆ।
ਜੀ।
ਉਸ ਤੋਂ ਬਾਅਦ ਅਸੀਂ ਨਿਕਲ ਗਏ ਹਾਂ। ਅਸੀਂ ਉੱਥੇ ਰਾਈਟ ਦੋ ਵਜੇ ਪਹੁੰਚ ਗਏ ਹਾਂ। ਦੋ ਵਜੇ ਅਸੀਂ ਥਾਣੇ ਦੇ ਬਾਹਰ ਅਸੀਂ ਬਾਹਰ ਖੜੇ ਆ। ਇਹ ਕਹਿੰਦੇ ਵੀ ਮੈਂ ਪੁਲਿਸ ਵਾਲੇ ਨੂੰ ਉਹਨਾਂ ਨੂੰ ਮਿਲ ਕੇ ਆਇਆ ਵੀ ਕੀ ਕਿਉਂ ਬੁਲਾਇਆ ਮੈਨੂੰ। ਇਹ ਦੋਨੇ, ਇਹਨਾਂ ਨੂੰ ਕੋਈ ਗੱਲ ਦਾ ਨਹੀਂ ਪਤਾ ਸੀ, ਇਹ ਅੰਦਰ ਚਲੇ ਗਏ।
ਜੀ।
ਅੱਧੇ ਘੰਟੇ ਬਾਅਦ ਅੰਦਰੋਂ ਇੱਕ ਮੁਲਾਜ਼ਮ ਆ ਰਿਹਾ, ਕਹਿੰਦਾ ਤੁਸੀਂ ਗੁਰਵਿੰਦਰ ਦੇ ਨਾਲ ਆਏ ਹੋ? ਮੈਂ ਕਿਹਾ ਹਾਂਜੀ ਸਰ, ਨਾਲ ਆਇਆ।
ਜੀ ਜੀ।
ਕਹਿੰਦਾ ਆਜੋ ਅੰਦਰ, ਸਾਹਿਬ ਨੇ ਬੁਲਾਇਆ। ਅਸੀਂ ਅੰਦਰ ਚਲੇ ਗਏ। ਸਰ, ਜਿੱਦਾਂ ਹੀ ਅਸੀਂ ਗੇਟ ਐਂਟਰ ਹੋਏ ਆ, ਇੰਨੀਆਂ ਗੰਦੀਆਂ ਗਾਲਾਂ ਕੱਢ ਰਿਹਾ ਸੀਗਾ ਉਹ ਸਾਨੂੰ ਦੇਖ ਕੇ ਪੁਲਿਸ ਵਾਲਾ।
ਕੌਣ ਸੀ?
ਲਵਨੀਨ ਕੁਮਾਰ ਨਾਮ ਸੀਗਾ ਉਹਦਾ, ਚੌਂਕੀ ਇੰਚਾਰਜ।
ਜੀ।
ਇੰਨੀਆਂ ਗੰਦੀਆਂ ਗਾਲਾਂ ਕੱਢਣ ਲੱਗ ਗਿਆ। ਮੈਂ ਕਿਹਾ ਸਰ, ਗਾਲਾਂ ਕਾਹਦੇ ਵਾਸਤੇ ਕੱਢਦੇ ਪਏ ਹੋ? ਕਹਿੰਦਾ ਕੋਈ ਨਾ, ਦੋ ਮਿੰਟ ਰੁਕ, ਤੈਨੂੰ ਦੱਸਦਾ ਮੈਂ, ਤੂੰ ਹੈ ਕੌਣ ਆ ਮੈਨੂੰ ਕਹਿੰਦਾ। ਮੈਂ ਕਿਹਾ ਵੀ ਮੇਰੇ ਵਰਦੀ ਪਾਈ ਹੋਈ ਸੀਗੀ। ਮੈਂ ਕਿਹਾ ਜੀ ਮੈਂ ਪੀਐਸਓ ਆਇਆ ਦਾ ਵੀ ਇਹਨਾਂ ਦੇ ਨਾਲ ਮੈਂ ਗੱਡੀ ਵੀ ਚਲਾ ਕੇ ਲੈ ਕੇ ਆਇਆ ਇਹਨਾਂ ਦੀ ਵੀ ਨਾਲ ਹੀ ਇਹਨਾਂ ਦੇ ਜਦੋਂ ਬਾਹਰੋਂ ਆਉਂਦੇ ਨੇ। ਕਹਿੰਦਾ ਦੋ ਮਿੰਟ ਰੁਕ। ਉਹ ਤੋਂ ਬਾਅਦ ਸਾਨੂੰ ਫੜ ਕੇ ਤੇ ਇਹਨਾਂ ਨੂੰ ਹਵਾਲਾਤ 'ਚ ਦੇਤਾ। ਹਵਾਲਾਤ 'ਚ ਦੇਣ ਤੋਂ ਬਾਅਦ ਇਹਨਾਂ ਦਾ ਫਰੈਂਡ ਸੀਗਾ ਗਿੱਲ ਨਾਲ, ਪਹਿਲਾਂ ਉਹਨੂੰ ਹਵਾਲਾਤ 'ਚੋਂ ਬਾਹਰ ਕੱਢਿਆ ਗਿਆ। ਅੱਧਾ ਘੰਟਾ ਭਾਜੀ ਡੰਗਰਾਂ ਵਾਂਗੂ ਕੁੱਟਿਆ ਉਸ ਨਸ਼ੇੜੀ ਪੁਲਿਸ ਵਾਲੇ ਨੇ। ਨਸ਼ੇ ਨਾਲ ਧੁੱਤ ਸੀ ਉਹ, ਪੂਰਾ ਪੂਰਾ ਨਸ਼ੇ ਦੇ ਵਿੱਚ ਰੱਜਿਆ ਹੋਇਆ ਸੀ ਉਹ।
ਜੀ ਜੀ
ਉਹ ਤੋਂ ਬਾਅਦ ਉਹਨੂੰ ਕੁੱਟਣ ਤੋਂ ਬਾਅਦ ਮੈਨੂੰ ਬਾਹਰ ਕੱਢਿਆ ਗਿਆ। ਫਿਰ ਮੈਨੂੰ ਕੁੱਟਿਆ ਗਿਆ। ਮੈਨੂੰ ਕੁੱਟਣ ਤੋਂ ਬਾਅਦ ਮੈਨੂੰ ਕਹਿੰਦਾ ਉਹਨੂੰ ਮਨਾਓ, ਉਹਨੂੰ ਕਿਹਾ ਵੀ ਰਾਜੀਨਾਮਾ ਲਿਖ ਵੀ ਮੈਂ ਕੋਈ ਕੇਸ ਨਹੀਂ ਕਰੂੰਗਾ, ਕੋਈ ਕੁਛ ਨਹੀਂ ਕਰੂੰਗਾ, ਉਹਨੂੰ ਮਨਾ ਲਓ। ਉੱਥੇ ਇੱਕ ਲੇਡੀਜ਼ ਕਾਂਸਟੇਬਲ ਬੈਠੀ ਸੀ ਸਾਈਡ ਤੇ, ਕਹਿੰਦੀ ਵੀਰੇ ਇੱਥੋਂ ਰਾਤ ਕਹਿੰਦੀ ਰੁਕਿਓ ਨਾ, ਇੱਥੋਂ ਨਿਕਲ ਜਿਓ, ਇਹ ਬੜਾ ਦਰਿੰਦਾ ਪੁਲਿਸ ਵਾਲਾ ਆ, ਕਿਉਂਕਿ ਉਸ ਨੂੰ ਉਹਦੀ ਦਰਿੰਦਗੀ ਬਾਰੇ ਪਤਾ ਹੋਊਗਾ ਨਾ। ਉਹਨੇ ਤਾਂ ਸਾਡੇ ਤੇ ਤਰਸ ਖਾ ਕੇ ਸਾਨੂੰ ਦੱਸਿਆ। ਮੈਂ ਇੰਨਾ ਕੁ ਡਰ ਗਿਆ ਸੀ, ਮੈਂ ਕਿਹਾ ਯਾਰ ਵੀ ਪੁਲਿਸ ਇੰਨਾ ਮਤਲਬ, ਮੈਂ ਕਿਹਾ ਮੇਰੇ ਤੇ ਕੋਈ ਕੰਪਲੇਂਟ ਵੀ ਹੈ ਨਹੀਂ ਗੀ, ਮੈਂ ਤਾਂ ਨਾਲ ਆਇਆ।
ਜੀ।
ਮਤਲਬ ਉਦੋਂ ਐਨ ਆਰ ਆਈ ਨੂੰ ਪਹਿਲਾਂ ਤਾਂ ਥਾਣੇਦਾਰ ਨੇ ਇਹ ਡੰਡੇ ਮਾਰੇ, ਥੱਪੜ ਮਾਰੇ, ਫਿਰ ਸਾਡੇ ਤੋਂ ਥੱਪੜ ਮਰਵਾਏ, ਇਹਨਾਂ ਦੇ ਦੋਸਤ ਤੋਂ ਮਰਵਾਏ, ਮੇਰੇ ਤੋਂ ਮਰਵਾਏ ਥੱਪੜ।
ਤੇ ਐਨ ਆਰ I ਨੂੰ ਕਿੰਨੇ ਕੁੱਟਿਆ ਫਿਰ? ਜੀ। ਅੱਛਾ, ਕਿਉਂ ਮਰਵਾਏ?
ਤੇ ਸਾਨੂੰ ਮਾਰ ਰਿਹਾ ਸੀਗਾ, ਕਹਿੰਦਾ ਥੱਪੜ ਮਾਰੋ, ਨਹੀਂ ਜੇ ਅਸੀਂ ਨਹੀਂ ਮਾਰਦੇ ਸਾਡੇ ਡੰਡੇ ਮਾਰ ਰਿਹਾ ਸੀ।
ਤੇ ਕਹਿੰਦੇ ਕੋਈ ਤਾੜੀਆਂ ਵੀ ਵਜਵਾਈਆਂ ਸੀ
ਹਾਂ, ਉਹ ਪੰਚਾਇਤ ਤੋਂ ਕਲੈਪਿੰਗ ਕਰਵਾਈ ਗਈ ਵੀ ਹੁਣ ਖੁਸ਼ ਹੋ।
ਉੱਥੇ ਪੰਚਾਇਤ ਬੈਠੀ ਸੀ, ਕਿਹੜੇ ਪਿੰਡ ਦੀ ਬੈਠੀ ਸੀ?
ਹਾਂ, ਇਹ ਪੰਚ ਕਿਹੜਾ ਪਿੰਡ ਸੀਗਾ ਜੀ?
ਸਰੀ
ਸਰੀ ਪਿੰਡ। ਹਾਂ, ਸਰੀ ਪਿੰਡ।
ਜੀ।
ਉੱਥੇ ਦਾ ਸਾਬਕਾ ਸਰਪੰਚ ਕੋਈ ਬੈਠਾ ਸੀਗਾ।
ਤੇ ਨਾਲ ਕੌਣ ਕੌਣ ਬੈਠੇ ਸੀ ਉਹ ਸ਼ਿਕਾਇਤ ਕਰਤਾ ਜਿਨ੍ਹਾਂ ਨੇ ਤੁਹਾਡੇ?
ਇੱਕ ਇਹਨਾਂ ਦਾ ਸਾਲਾ ਸੀਗਾ ਇੱਕ ਇੱਕ ਇਹਨਾਂ ਦਾ ਸਾਲਾ ਸੀਗਾ, ਮੈਨੂੰ ਨਾਮ ਨਹੀਂ ਪਤਾ ਹੈਗਾ, ਇਹਨਾਂ ਨੂੰ ਹੀ ਪਤਾ ਆ।
ਜੀ ਜੀ।
ਇਹਨਾਂ ਦਾ ਸਾਲਾ ਸੀਗਾ ਇੱਕ, ਤੇ ਸਾਲੇ ਦੇ ਨਾਲ ਕੁਝ ਪਿੰਡ ਦੇ ਬੰਦੇ ਸੀਗੇ ਜੀ।
ਅੱਛਾ, ਤੁਸੀਂ ਫਿਰ ਕੋਈ ਪੁਲਿਸ ਕੰਪਲੇਂਟ ਕੀਤੀ ਜਾਂ ਕੋਰਟ ਚ ਗਏ, ਕੀ ਕੀਤਾ ਹੁਣ ਤੁਸੀਂ?
ਕੋਰਟ, ਹਾਈ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਈ ਹੈ ਜੀ, ਐਡਵੋਕੇਟ ਗੌਰਵ ਅਰੋੜਾ ਜੀ ਸਾਡੇ, ਉਹਨਾਂ ਦੇ ਕੋਲ ਅਸੀਂ ਕਰੀ ਆ।
ਜੀ
ਬਾਕੀ ਮੀਡੀਆ ਦਾ ਸਹਾਰਾ ਲਿਆ ਆ ਵੀ ਮੀਡੀਆ ਸਾਡੀ ਖਬਰ ਉੱਪਰ ਤੱਕ ਪਹੁੰਚਾਏ, ਮਾਨ ਸਰਕਾਰ ਤੱਕ ਪਹੁੰਚੇ ਵੀ ਉਹਨਾਂ ਦੀ ਪੁਲਿਸ ਕੀ ਕਰ ਰਹੀ ਆ।
ਜੀ।
ਠੀਕ ਆ ਨਾ, ਤੁਸੀਂ ਸੁੱਤੇ ਪਏ ਹੋ, ਹੂਟਰਾਂ ਮਾਰ ਮਾਰ ਕੇ ਰੋਡਾਂ ਦੇ ਉੱਤੇ ਲੰਘ ਜਾਂਦੇ ਹੋ, ਤੁਹਾਡੀ ਪੁਲਿਸ ਕੀ ਕਰ ਰਹੀ ਆ ਐਨ ਆਰ ਆਈਆਂ ਦੇ ਨਾਲ। ਮੈਂ ਤਾਂ ਇਹ ਅਪੀਲ ਕਰਦਾ ਸਾਰੇ ਐਨ ਆਰ ਆਈਆਂ ਨੂੰ ਵੀ INDIA ਕਦੀ ਵਾਪਸ ਨਾ ਆਇਓ ਜੇ ਇੱਥੇ ਤੁਹਾਡਾ ਕੋਈ ਡਿਸਪਿਊਟ ਚੱਲਦਾ ਆ, ਨਹੀਂ ਤਾਂ ਇੱਥੇ ਤੁਸੀਂ ਛਿੱਤਰ ਖਾਣ ਹੀ ਆਓਗੇ।
ਜੀ।
ਵੀ ਇੱਥੇ ਦੀ ਪੁਲਿਸ ਇਦਾਂ ਹੀ ਕਰਦੀ ਆ।
ਤੇ ਫਿਰ ਤੁਸੀਂ ਉਸ ਤੋਂ ਬਾਅਦ ਛੁੱਟੇ ਕਿਵੇਂ, ਤੁਹਾਨੂੰ ਛੱਡਿਆ ਕਦੋਂ?
ਸਾਨੂੰ ਇਹਨਾਂ ਨੇ ਪੌਣੇ ਛੇ ਵਜੇ ਸਾਨੂੰ ਦੋ ਜਣਿਆਂ ਨੂੰ ਛੱਡਤਾ, ਇਹਨਾਂ ਦੇ ਫਰੈਂਡ ਨੂੰ ਨਹੀਂ ਛੱਡਿਆ, ਉਹ ਬਾਅਦ ਚੋਂ ਛੱਡਿਆ ਇਹਨਾਂ ਨੇ। ਅਸੀਂ ਇੰਨੇ ਡਰੇ ਹੋਏ ਸੀਗੇ, ਸਾਡਾ ਦਿਮਾਗ ਨਹੀਂ ਕੰਮ ਕਰ ਰਿਹਾ ਸੀ। ਅਸੀਂ ਗੱਡੀ ਚੱਕੀ, ਅਸੀਂ ਨਿਕਲੇ ਨਿਕਲੇ ਨੂਰ ਮਹਿਲ ਕੋ ਜਾ ਕੇ ਅਸੀਂ ਮੈਂ ਮੇਰੇ ਦਿਮਾਗ 'ਚ ਆਇਆ ਵੀ ਮੇਰਾ ਫਰੈਂਡ ਐਡਵੋਕੇਟ ਆ।
ਜੀ।
ਮੈਂ ਗੌਰਵ ਅਰੋੜਾ ਨੂੰ ਮੈਂ ਫੋਨ ਕਰਿਆ, ਮੈਂ ਕਿਹਾ ਗੌਰਵ ਵੀਰੇ ਇਦਾਂ ਦਾ ਕਰਕੇ ਗੱਲ ਹੋ ਗਈ ਸਾਡੇ ਨਾਲ ਵੀ ਐਨ ਆਰ ਆਈ ਆ, ਤੇ ਉਹਨਾਂ ਨੂੰ ਸਰੀਂ ਦਾ ਨਾਮ ਲਿਆ। ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਇੱਕ ਸਰੀਂ ਪਿੰਡ ਆ, ਉਹਨੇ ਸੋਚਿਆ ਵੀ ਸਰੀਂ ਕਿਤੇ ਲੁਧਿਆਣੇ ਵਾਲਾ ਆ। ਉਹ ਕਹਿੰਦਾ ਤੁਸੀਂ ਸਿਵਲ ਹਸਪੀਟਲ ਜਾ ਕੇ ਪਹਿਲਾਂ ਪਰਚਾ ਕਟਾਓ। ਅਸੀਂ ਲੁਧਿਆਣੇ ਸਿਵਲ ਹਸਪੀਟਲ ਚਲੇ ਗਏ, ਸਾਨੂੰ ਨਹੀਂ ਪਤਾ ਸੀਗਾ।
ਜੀ।
ਉੱਥੇ ਜਾ ਕੇ ਜਦੋਂ ਅਸੀਂ ਗੌਰਵ ਨਾਲ ਗੱਲ ਕਰੀ, ਮੈਂ ਕਿਹਾ ਇਹ ਪਰਚਾ ਨਹੀਂ ਕਰ ਰਹੇ ਹੈਗੇ, ਵੀ ਇਹ ਕਹਿੰਦੇ ਨਕੋਦਰ ਜਾਓ, ਕਹਿੰਦੇ ਨਕੋਦਰ ਦਾ ਮਾਮਲਾ ਸੀਗਾ। ਫਿਰ ਅਸੀਂ ਗੌਰਵ ਤੋਂ ਇੱਕ ਰਿਪੋਰਟ ਲਿਖਾ ਕੇ N R I department ਦੇ ਵਿੱਚ ਉਹਨਾਂ ਨੇ ਰਾਤ ਨੂੰ ਰਿਪੋਰਟ ਪਾਈ।
ਜੀ
ਉਸ ਤੋਂ ਬਾਅਦ ਅਸੀਂ ਨਕੋਦਰ ਥਾਣੇ ਗਏ, ਉਹ ਸੌਰੀ ਹਸਪੀਟਲ ਸਿਵਲ 'ਚ।
ਜੀ। ਹਸਪੀਟਲ
ਉਹ ਨਕੋਦਰ ਵਾਲੇ ਕਹਿੰਦੇ ਵੀ ਉੱਥੇ ਸਰੀਂ ਵਾਲੇ 'ਚ ਜਾਓ। ਸਰੀਂ ਵਾਲਿਆਂ ਦਾ ਡੋਰ ਬੰਦ ਸੀਗਾ, ਉਹਨਾਂ ਨੇ ਗਿਆਰਾਂ ਵਜੇ ਡੋਰ ਨਹੀਂ ਖੋਲ੍ਹਿਆ ਹੈਗਾ। ਫਿਰ ਅਸੀਂ ਲੁਧਿਆਣੇ ਵਾਪਸ ਆਏ, ਸਵੇਰੇ ਆ ਕੇ ਅਸੀਂ ਪਰਚਾ ਕਟਾਉਣ ਗਏ ਤੇ ਸਾਡਾ ਡਾਕਟਰ ਪਰਚਾ ਨਹੀਂ ਕੱਟ ਰਿਹਾ ਸੀਗਾ। ਸਾਡੇ ਨਾਲ ਬਦ- ਬਦਤਮੀਜ਼ੀ ਕੀਤੀ ਉਹਨੇ ਵੀ, ਸਾਨੂੰ ਚਾਰ ਘੰਟੇ ਬਿਠਾ ਕੇ ਰੱਖਿਆ।
ਜੀ। ਫਿਰ ਮੈਡੀਕਲ ਹੋਇਆ ਤੁਹਾਡਾ?
ਮੈਡੀਕਲ ਹੋ ਗਿਆ ਜੀ।
ਅੱਛਾ, ਉਹਦੇ ਚ ਕੀ ਆਇਆ?
ਉਹਦੇ ਚ ਭਾਜੀ ਆ ਉਹਦੀ ਰਿਪੋਰਟ ਆਉਣੀ ਹੈ ਜੀ। ਆਹ ਦੇਖੋ, ਮੇਰੇ ਆ ਸਾਰੇ ਉਹਨਾਂ ਨੇ ਜਿਹੜੇ ਆ ਮਾਰੇ ਨੇ, ਆ ਮੇਰੇ ਹੱਥਾਂ ਤੇ ਹਜੇ ਤੱਕ ਨੀਲ ਨੇ ਜੀ। ਠੀਕ ਹੈ ਨਾ ਜੀ? ਆ ਮੇਰੇ ਆ ਦੇਖੋ, ਹਜੇ ਤੱਕ ਮੇਰੇ ਇੱਥੇ ਨੀਲ ਆ।
N R I ਦੇ ਵੀ ਹੈਗੇ
ਦੇਖੋ, ਹਾਂ, ਐਨ ਆਰ ਆਈ ਦੇ ਵੀ ਆ। ਐਨ ਆਰ ਆਈ ਦੇ ਸਿਰ ਦੇ ਵਿੱਚ ਦਰਦ ਹੈ, ਇੱਕ ਆ ਫਿੰਗਰ ਵਿੰਗੀ ਹੋ ਗਈ ਮੇਰੀ।
ਅੱਛਾ ਜੀ।
ਆ ਪੂਰਾ ਦਰਦ ਹੈ ਜੀ, ਇਹਦੇ ਐਕਸ-ਰੇ ਕਰਵਾਏ ਨੇ ਜੀ।
ਅੱਛਾ ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਐਨ ਆਰ ਆਈ ਤੋਂ ਤੁਸੀਂ?
ਮੰਗ ਇਹੀ ਕਰਦੇ ਆ ਜੀ, ਦੇਖੋ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੈਂ ਤਾਂ ਬੇਕਸੂਰ ਸੀ ਨਾ।
ਤੁਹਾਨੂੰ ਲੱਗਦਾ ਕਿ ਪੁਲਿਸ ਨੇ ਕੁੱਟਿਆ ਤਾਂ ਪੁਲਿਸ ਤੁਹਾਡੇ ਲ- ਅ, ਕ- ਗੱਲ ਸੁਣੇਗੀ ਜਾਂ ਕੰਪਲੇਂਟ ਦਰਜ ਕਰੇਗੀ?
ਦੇਖੋ ਜੀ, ਸੁਣਨੀ ਤਾਂ ਪਊਗੀ ਜੀ, ਸੁਣਨੀ ਪਊਗੀ। ਬਾਕੀ ਮੇਰੇ ਵਕੀਲ ਸਾਹਿਬ ਗੱਲ ਕਰਨਗੇ ਹੁਣ, ਸੁਣਨੀ ਪਊਗੀ, ਮੇਰੇ ਨਾਲ ਨਜਾਇਜ਼ ਹੋਈ ਆ।
ਜੀ, ਬਹੁਤ ਮਿਹਰਬਾਨੀ। ਤੇ ਤੁਸੀਂ ਸੁਣਿਆ ਕਿ ਇੱਕ ਐਨ ਆਰ ਆਈ ਤੇ ਉਹਨਾਂ ਨਾਲ ਪੀ ਐਸ ਓ ਜਾਂਦੇ ਨੇ ਤੇ ਉਹਨਾਂ ਦੇ ਇੱਕ ਦੋਸਤ ਜਾਂਦੇ ਨੇ, ਉਸ ਨਾਲ ਨਾਲ ਮਾਰਕੁੱਟ ਕੀਤੀ ਜਾਂਦੀ ਹੈ। ਜਦੋਂ ਉਸ ਤੋਂ ਬਾਅਦ ਕੰਪਲੇਂਟ ਦੀ ਗੱਲ ਕੀਤੀ ਜਾਂਦੀ ਤਾਂ ਉਹ ਦਰਜ ਨਹੀਂ ਕਰਾਈ ਜਾਂਦੀ, ਤੇ ਇਸ ਲਈ ਉਹ ਹਾਈ ਕੋਰਟ ਦਾ ਰੁਖ ਅਪਣਾ ਚੁੱਕੇ ਨੇ ਤੇ ਨਾਲ ਹੀ ਉਹ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਮੰਗ ਕਰਦੇ ਕਿ ਉਹਨਾਂ ਨੂੰ ਇਨਸਾਫ ਦਿਲਾਇਆ ਜਾਏ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।